ਅੱਗ ਵੀ ਲਾਈ ਹੈ ਨਾ, ਅੱਗ ਵੀ ਲਾਈ ਹੈ। ਉਹਨਾਂ ਪਹਿਲੋਂ ਇਹ ਅੱਗ ਲਾਈ ਹੈ ਜੀ।
ਆਹ ਦੇਖੋ ਜੀ, ਝੋਨੇ ਨੂੰ ਅੱਗ ਲਾਈ, ਕਿਸਾਨ ਨੂੰ ਝੋਨਾ ਨਹੀਂ ਵੱਢਣ ਦੇ ਰਹੇ, ਉਲਟਾ ਉਹ ਕੋਠੇ ਤੇ ਖੜੇ ਬੰਦੂਕਾਂ ਲੈ ਕੇ ਕਹਿੰਦੇ ਜੇ ਜ਼ਮੀਨ 'ਚ ਵੜੇ ਤੇ ਗੋਲੀ ਮਾਰ ਦਾਂਗੇ। ਆਹ ਮਸ਼ੀਨ ਅਸੀਂ ਡੱਕ ਕੇ ਆਪਦੀ ਖੜੇ ਆਂ।
ਅੱਗ ਵਿਖਾ ਦੇਣਾ, ਪਹਿਲੋਂ ਅੱਗ ਲਾ ਕੇ ਬਾਅਦ ਚ ਗੁੰਡਾਗਰਦੀ ਕੀਤੀ।
ਸਤਿ ਸ਼੍ਰੀ ਅਕਾਲ ਜੀ ਸਾਰੇ punjab ਵਾਸੀ ਵੀਰੋ। ਫਿਰੋਜ਼ਪੁਰ ਦਾ ਪਿੰਡ ਮਮਦੋਟ ਥਾਣੇ ਦੇ ਵਿੱਚ ਦੋਨਾ ਤੇਲੂ ਮੱਲ, ਜਿਸ ਦੇ ਵਿੱਚ ਜ਼ਮੀਨ ਹੈ, ਦੋ ਪਰਿਵਾਰਾਂ ਦਾ ਆਪਸੀ ਕੇਸ ਅਦਾਲਤ ਦੇ ਵਿੱਚ ਚੱਲ ਰਿਹਾ ਔਰ ਉਹਦੇ ਬਦਲੇ ਵਿੱਚ ਇੱਥੋਂ ਦਾ ਲੋਕਲ ਐਮਐਲਏ ਰਜਨੀਸ਼ ਦਹੀਆ, ਜਿਹੜਾ ਫਿਰੋਜ਼ਪੁਰ ਦਿਹਾਤੀ ਦਾ ਐਮਐਲਏ ਆ, ਉਹ ਇੱਥੋਂ ਦੇ ਲੋਕਲ ਜਿਹੜਾ ਇਸ ਪਿੰਡ ਦਾ ਸਰਪੰਚ ਆ, ਉਸ ਸਰਪੰਚ ਨੂੰ ਗੁੰਡਾਗਰਦੀ ਕਰਨ ਦੀ ਸ਼ਹਿ ਦੇ ਰਿਹਾ। ਔਰ ਗੁੰਡਾਗਰਦੀ ਸ਼ਹਿ ਕਰ ਜਿਹੜੀ ਇਸ ਕਿਸਾਨ ਦੀ ਮਾਲਕੀ ਜ਼ਮੀਨ ਆ ਦੋ ਕਿੱਲੇ, ਮਰੱਬਾ ਨੰਬਰ ਸਤਵੰਜਾ, ਕਿੱਲਾ ਨੰਬਰ ਇੱਕ ਤੇ ਦੋ, ਰਿਕਾਰਡ ਦੇ ਮੁਤਾਬਕ ਮਾਲਕੀ ਜ਼ਮੀਨ ਆ, ਵੱਢਣ ਨਹੀਂ ਦੇ ਰਿਹਾ। ਅਸੀਂ ਇੱਥੇ ਰੁਕੇ ਸੀ, ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਆਇਆ, ਐਸਐਚਓ ਸਾਹਿਬ ਔਰ ਸਾਰਾ ਅਮਲਾ ਫੈਲਾ ਜਿੰਨਾ ਥਾਣਾ ਮਮਦੋਟ ਦਾ ਆਇਆ ਹੋਇਆ। ਅਸੀਂ ਇਹ ਮੰਗ ਕੀਤੀ, ਸਾਨੂੰ ਇਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਸਵੇਰੇ ਝੋਨਾ ਦਸ ਵਜੇ ਵਢਾ ਦਿਆਂਗੇ। ਇਹਨਾਂ ਦੇ ਆਉਣ ਤੋਂ ਪਹਿਲਾਂ ਸਰਪੰਚ ਗੁਰਪ੍ਰੀਤ ਸਿੰਘ ਨੇ ਝੋਨੇ ਨੂੰ ਅੱਗ ਲਾਈ ਆ, ਮੌਕੇ ਤੇ ਮੌਜੂਦ ਨੇ, ਮੌਕਾ ਦੇਖ ਕੇ ਆਏ ਨੇ। ਸਾਡੀ ਪ੍ਰਸ਼ਾਸਨ ਤੋਂ ਇੱਕ ਤਾਂ ਇਹ ਮੰਗ ਹੈ ਕਿ ਝੋਨੇ ਨੂੰ, ਫਸਲ ਨੂੰ ਅੱਗ ਲਾਉਣ ਦਾ ਪਰਚਾ ਸਰਪੰਚ ਗੁਰਪ੍ਰੀਤ ਸਿੰਘ ਤੇ ਕੀਤਾ ਜਾਵੇ। ਦੂਜਾ ਅਸੀਂ ਮੰਗ ਕਰ ਰਹੇ ਹਾਂ, ਜਿਹੜੀ ਜ਼ਮੀਨ ਦਾ ਰੌਲਾ, ਜਿਹੜੀ ਜ਼ਮੀਨ ਦਾ ਕੇਸ ਚੱਲਦਾ, ਉਹ ਜ਼ਮੀਨ ਖਾਲੀ ਪਈ ਆ, ਪਰ ਉਹਦੇ ਬਦਲੇ ਐਮਐਲਏ ਦੀ ਸ਼ਹਿ ਦੇ ਉੱਤੇ ਗੁੰਡਾਗਰਦੀ ਕਰਦਿਆਂ ਹੋਇਆਂ ਰਫਲਾਂ ਦੇ ਨਾਲ ਇਹ ਜਿਹੜੇ ਰੋਕਿਆ ਜਾ ਰਿਹਾ ਕਿਸਾਨ ਨੂੰ।
ਮੁਰੱਬਾ ਨੰਬਰ ਸਤਵੰਜਾ, ਕਿੱਲਾ ਨੰਬਰ ਇੱਕ ਦੋ ਦੇ ਵਿੱਚ ਝੋਨਾ ਵੱਢਣ ਨੂੰ। ਸੋ ਅਸੀਂ ਪਹਿਲਾਂ ਵੀ ਬੇਨਤੀਆਂ ਕਰ ਚੁੱਕੇ ਹਾਂ। ਇਹ ਕਹਿੰਦੇ ਸੀ ਦਸ ਵਜੇ ਤੱਕ ਸਵੇਰੇ ਰੁਕ ਜਾਓ, ਅਸੀਂ ਝੋਨਾ ਵਢਾ ਦਿਆਂਗੇ। ਅਸੀਂ ਇਹਨਾਂ ਨੂੰ ਬੇਨਤੀ ਕੀਤੀ ਕਿ ਅਸੀਂ ਸਵੇਰੇ ਦਸ ਵਜੇ ਤੱਕ ਜ਼ਮੀਨ 'ਚ ਨਹੀਂ ਵੜਦੇ, ਪਰ ਜਿਹੜਾ ਉਹਨਾਂ ਨੇ ਸਾਡੀ ਜ਼ਮੀਨ ਦੇ ਵਿੱਚ ਜਬਰੀ ਤੰਬੂ ਲਾ ਕੇ ਇੱਕ ਉਹਨਾਂ ਦਾ ਬਜ਼ੁਰਗ ਬੈਠਾ, ਇੱਕ ਟਰਾਲੀ ਖੜੀ ਹੈ, ਇਹਨੂੰ ਪਾਸੇ ਕਰਾ ਦਿਓ। ਪਰ ਉਹ ਇਸ ਗੱਲ ਦੇ ਜਿਹੜੀ ਜਿਹੜੀ ਐਮਐਲਏ ਦਾ ਧੱਕਾਸ਼ਾਹੀ, ਉਹਦੇ ਕਰਕੇ ਸ਼ਾਇਦ ਕੋਈ ਉਹਨਾਂ ਦਾ ਪੋਲੀਟੀਕਲ ਪ੍ਰੈਸ਼ਰ ਆ, ਜਿਹਦੇ ਕਰਕੇ ਉਹਨੂੰ ਪਾਸੇ ਕਰਾਉਣ ਲਈ ਤਿਆਰ ਨਹੀਂ, ਪਰ ਸਾਨੂੰ ਜਿਹੜਾ ਝੋਨਾ ਵਢਾਉਣ ਤੋਂ ਰੋਕ ਰਹੇ ਆ। ਸੋ ਸਾਡੀ ਐਸਐਸਪੀ ਫਿਰੋਜ਼ਪੁਰ ਨੂੰ ਬੇਨਤੀ ਆ, ਅਸੀਂ ਕਿ ਕੋਈ ਵਾਧਾ ਨਹੀਂ ਕਰ ਰਹੇ, ਕੋਈ ਅਸੀਂ ਰੌਲੇ ਵਾਲੀ ਜ਼ਮੀਨ 'ਚ ਨਹੀਂ ਵੜ ਰਹੇ। ਅਸੀਂ ਸਿਰਫ ਤੇ ਸਿਰਫ ਜਿਹੜੀ ਸਾਡੀ ਮਾਲਕੀ ਜ਼ਮੀਨ ਆ, ਉਹਦੇ 'ਚ ਵ- ਉਹਦੇ ਜਾ ਕੇ ਝੋਨਾ ਵੱਢਣ ਲਈ ਗਏ ਆ। ਐਸਓਚਓ ਸਾਹਿਬ ਦੇ ਕਹਿਣ ਤੇ ਅਸੀਂ ਸਵੇਰੇ ਦਸ ਵਜੇ ਤੱਕ ਰੁਕਣ ਲਈ ਵੀ ਤਿਆਰ ਆ, ਪਰ ਐਸਓਚਓ ਸਾਹਿਬ ਨੇ ਉਹ ਜਿਹੜਾ ਤੰਬੂ ਆ ਨਹੀਂ ਚੁਕਾਇਆ, ਪਤਾ ਨਹੀਂ ਕਿੰਨਾ ਕੁ ਪ੍ਰੈਸ਼ਰ ਹੈ। ਸੋ ਸਾਡੀ ਬੇਨਤੀ ਆ ਵੀ ਜਿਹੜਾ ਝੋਨੇ ਨੂੰ, ਫਸਲ ਨੂੰ ਅੱਗ ਲਾਈ ਗਈ ਆ, ਉਹਦਾ ਪਰਚਾ ਦਰਜ। ਐਸਐਸਪੀ ਸਾਹਿਬ, ਫਿਰੋਜ਼ਪੁਰ ਦੇ ਐਸਐਸਪੀ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇੱਥੇ ਪਰਾਲੀ ਨੂੰ ਅੱਗ ਲਾਉਣ ਤੇ ਵੀ ਪਰਚੇ ਹੁੰਦੇ ਨੇ, ਪਰ ਦੋਨਾ ਤੇਲੂਮਾਲ ਮੱਪੋ ਕੀ ਚੌਂਕੀ ਦੇ ਸਰਪੰਚ ਗੁਰਪ੍ਰੀਤ ਨੇ ਆਪਦੇ ਹੱਥੀਂ ਕਿਸਾਨ ਦੀ ਮਾਲਕੀ ਜ਼ਮੀਨ ਤੇ ਫਸਲ ਦੇ ਵਿੱਚ ਅੱਗ ਲਾਈ ਆ, ਉਹਦਾ ਪਰਚਾ ਦਰਜ ਕਰੋ। ਅਸੀਂ ਅੱਧਾ ਘੰਟਾ ਹੋਰ ਵੇਟ ਕਰਦੇ ਹਾਂ, ਐਸਓਚਓ ਸਾਹਿਬ ਝੋਨਾ ਵਢਾ ਦੇਣ, ਸਾਰੀ ਪੁਲਿਸ ਖੜੀ ਆ। ਜੇ ਨਹੀਂ ਵਢਾਉਂਦੇ ਤੇ ਜੇਕਰ ਸਾਨੂੰ ਆਪਦਾ ਝੋਨਾ ਵੱਢਣ ਤੇ ਉਹ ਗੁੰਡੇ ਗੋਲੀਆਂ ਮਾਰ ਕੇ ਮਾਰਦੇ ਆ, ਇਹਦਾ ਜਿਹੜਾ ਜ਼ਿੰਮੇਵਾਰ ਇੱਥੋਂ ਦਾ ਹਲਕਾ ਵਿਧਾਇਕ ਰਜਨੀਸ਼ ਦਹੀਆ ਹੋਊਗਾ ਤੇ ਮਮਦੋਟ ਥਾਣੇ ਦਾ ਪ੍ਰਸ਼ਾਸਨ ਹੋਊਗਾ। ਅਸੀਂ ਆਪਦੀ ਮਾਲਕੀ ਜ਼ਮੀਨ 'ਚ ਝੋਨਾ ਵੱਢਣ ਚੱਲੇ ਹਾਂ, ਕਿਸੇ ਦੇ ਰੌਲੇ ਵਾਲੀ ਜਾਂ ਕਿਸੇ ਦੀ ਮਾਲਕੀ ਜ਼ਮੀਨ 'ਚ ਅਸੀਂ ਦਖਲ ਨਹੀਂ ਦਿਆਂਗੇ। ਇਸ ਵੀਡੀਓ ਨੂੰ ਵੀ ਅੱਗੇ ਪਹੁੰਚਾ ਦਿਓ, ਐਸਐਸਪੀ ਫਿਰੋਜ਼ਪੁਰ ਸਾਹਿਬ ਤੱਕ ਵੀ ਪਹੁੰਚਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।